ਉਹ ਜਿਹੜਾ ਮੋਰਚਾ, ਲੋਕਾਂ 'ਚ ਇਹ ਚਰਚਾ ਹੈ ਕਿ ਉਹ ਮੋਰਚਾ ਹੀ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਬਾਦਲ ਦਲ ਹੈ, ਉਹਨੇ ਲਵਾਇਆ ਹੋਇਆ। ਉੱਥੋਂ ਲੋਕਾਂ ਦੀ ਲੋਕ ਲਹਿਰ ਨੇ ਇਹ ਕਹਿਤਾ ਵੀ Bhai AmritaPal Singh ਨੂੰ ਖਡੂਰ ਸਾਹਿਬ ਤੋਂ ਚੋਣ ਲੜਾਓ। ਐਲਾਨ ਨੂੰ ਲੈ ਕੇ ਪਤਾ ਨਹੀਂ ਕੀ ਅੰਦਰੂਨੀ ਕੋਈ ਪ੍ਰੋਬਲਮ ਆਈ ਕਿ ਉਹਦੀ ਸਪੀਡ ਨਾਲ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਿਰਸਾ ਸਿੰਘ ਵਲਟੋਹੇ ਦਾ ਐਲਾਨ ਕਰਤਾ। ਅੱਜ ਇਹਨਾਂ ਨੂੰ ਜਵਾਬ ਅਸੀਂ ਮੰਗਦੀ ਆ ਕੌਮ ਕਿ ਦੱਸੋ ਹੁਣ ਕੀ ਰਾਤੋਂ ਰਾਤ ਤੁਹਾਨੂੰ ਬਿਮਾਰੀ ਪਈ ਹੈ? ਉਹ ਕਿਹੜੀ ਸੋਚ ਹੈ ਪੰਥਕ? ਉਹਦਾ ਤਾਂ ਹੁਣ ਵੀਡੀਓ ਚੱਲ ਪਈਆਂ ਵੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਵਿਰਸਾ ਵਲਟੋਹਾ ਉਹਦੇ ਨਾਲ ਦੇ ਕਿਵੇਂ ਹੱਥ ਖੜੇ ਕਰਕੇ ਆ ਰਹੇ ਨੇ, ਉਹ ਜਾਲੀ ਨੇ, ਅਸਲੀ ਉਹ ਵਲਟੋਹਾ ਦੱਸੂਗਾ। ਵਲਟੋਹੇ ਦੀਆਂ ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਗੱਡੀਆਂ ਇਹ ਕਿੱਥੋਂ ਆ ਗਈਆਂ? ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਉਹ ਉਹਨੂੰ ਲੋਕਾਂ ਨੇ ਅਪਣਾ ਲਿਆ। ਮੇਰੇ ਯਾਰ ਤੁਹਾਡੇ ਕਹੇ ਤੋਂ ਕੁਝ ਨਹੀਂ ਹੋਣ ਲੱਗਿਆ। ਜਵਾਨ ਨਾਲ ਜੁੜ ਗਈ ਹੈ, ਉੱਥੇ ਸਾਰਿਆਂ ਨੇ ਰੁਲ ਜਾਣਾ, ਅੰਮ੍ਰਿਤਪਾਲ ਸਿੰਘ ਦਾ ਝੰਡਾ ਬੁਲੰਦ ਹੋ ਜਾਣਾ। ਜਿਹੜੇ ਅੱਜ ਹਾਲਾਤ ਹੋ ਰਹੇ, ਤੁਸੀਂ ਤਰਸ ਕਰੋ, ਇਹ ਰਾਜਨੀਤਿਕ ਲੋਕਾਂ ਦਾ ਪੇੜਾ, ਰਾਜਨੀਤੀ 'ਚ ਰਹਿਣ ਦਿਓ। ਅੱਜ ਚਾਹੇ ਸਾਡਾ ਭਰਾ ਗੁਰਿੰਦਰ ਢਿੱਲੋਂ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਉਹ ਕੁੜੀ ਹੋਵੇ, ਉਹ ਉਹ ਮੈਂ ਹਰੇਕ ਨੂੰ ਬੇਨਤੀ ਕਰਦਾ ਕਿ ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਇਹ ਰਸਤਾ ਠੀਕ ਹੈ। ਇਹ ਰਸਤਾ ਤੁਹਾਡਾ ਤਾਂ ਉਹ ਰਸਤਾ ਫੜ ਲਿਆ ਤੁਸੀਂ ਕਿ ਤੁਸੀਂ ਇੱਕ ਚੌਕੀਦਾਰ ਬਣਨ ਚੱਲੇ ਹੋ ਰਾਜ ਭਾਗ ਤੋਂ ਉੱਤਰ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦ੍ਰਿਸ਼ ਲਗਾਤਾਰ ਬਦਲਦੇ ਜਾ ਰਹੇ ਹੈ, ਤਾਂ ਗੱਲ ਕਰਾਂਗੇ ਖਡੂਰ ਸਾਹਿਬ ਦੀ ਸੀਟ ਤੇ। ਸਭ ਤੋਂ ਵੱਡਾ ਵਿਵਾਦ ਖਡੂਰ ਸਾਹਿਬ ਦੀ ਸੀਟ ਤੇ ਇਸ ਕਰਕੇ ਹੋ ਰਿਹਾ ਕਿ Bhai AmritaPal Singh ਪੰਥਕ ਹੈ ਜਾਂ ਨਹੀਂ, ਇਸ ਤੇ ਗੱਲਬਾਤ ਕਰ ਲਾਂਗੇ। ਸਾਡੇ ਨਾਲ ਪਰਮਜੀਤ ਸਿੰਘ ਸੋਲੀ ਨੇ। ਸੋਲੀ ਸਾਹਿਬ, ਸਭ ਤੋਂ ਪਹਿਲਾਂ ਖਡੂਰ ਸਾਹਿਬ ਦੀ ਸੀਟ ਤੇ ਜਿਸ ਤਰ੍ਹਾਂ ਦਾ ਵਿਵਾਦ ਦਿਖਾਈ ਦੇ ਰਿਹਾ ਹੈ, ਕੋਈ ਕਿਸ ਨੂੰ ਹਮਾਇਤ ਦੇਣਾ ਚਾਹੁੰਦਾ ਹੈ ਜਾਂ ਕੋਈ ਹਮਾਇਤ ਨੂੰ ਲੈ ਕੇ ਕਿਸ ਤਰ੍ਹਾਂ ਦੇ ਸ਼ਗੂਫੇ ਛੱਡ ਰਿਹਾ ਹੈ, ਤਾਂ ਕਿਸੇ ਤਰ੍ਹਾਂ ਗੱਲ ਇਹ ਵੀ ਉੱਠ ਰਹੀ ਹੈ ਕਿ Bhai AmritaPal Singh ਪੰਥਕ ਕਿਵੇਂ ਹੈ? ਜੇ ਖਡੂਰ ਸਾਹਿਬ ਦੀ ਸੀਟ ਪੰਥਕ ਹੈ ਤਾਂ ਕੀ Bhai AmritaPal Singh ਪੰਥਕ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ Bhai AmritaPal Singh ਹੈ, ਉਹਦਾ ਇੱਕ ਤਾਂ ਲੰਮੇ ਅਰਸੇ ਤੋਂ ਉਹਦੇ ਮਾਂ ਪਿਓ ਜਿਹੜਾ ਮੋਰਚਾ ਲਾਈ ਬੈਠੇ ਨੇ ਦੂਜਿਆਂ ਦੇ ਸਾਰੇ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਗੇਟ ਦੇ ਸਾਹਮਣੇ ਬੈਠੇ ਨੇ। ਉਹ ਜਿਹੜਾ ਮੋਰਚਾ, ਲੋਕਾਂ 'ਚ ਇਹ ਚਰਚਾ ਹੈ ਕਿ ਉਹ ਮੋਰਚਾ ਹੀ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਬਾਦਲ ਦਲ ਹੈ, ਉਹਨੇ ਲਵਾਇਆ ਹੋਇਆ। ਸੱਚ ਝੂਠ ਮੈਨੂੰ ਨਹੀਂ ਪਤਾ, ਪਰ ਅੱਜ ਆ ਕੇ ਜਦੋਂ ਉੱਥੋਂ ਖਡੂਰ ਸਾਹਿਬ ਦੀ ਸੰਗਤ ਨੇ ਜਿਹੜੇ ਉੱਥੇ ਭਾਸ਼ਣ ਹੁੰਦੇ ਨੇ ਉਹਨਾਂ ਦੇ ਮੋਰਚੇ 'ਚ, ਉੱਥੋਂ ਲੋਕਾਂ ਦੀ ਲੋਕ ਲਹਿਰ ਨੇ ਇਹ ਕਹਿਤਾ ਵੀ Bhai AmritaPal Singh ਨੂੰ ਖਡੂਰ ਸਾਹਿਬ ਤੋਂ ਚੋਣ ਲੜਾਓ। ਖਡੂਰ ਸਾਹਿਬ ਤੋਂ ਜਦੋਂ Bhai AmritaPal Singh ਦਾ ਐਲਾਨ ਹੁੰਦਾ, ਐਲਾਨ ਨੂੰ ਲੈ ਕੇ ਪਤਾ ਨਹੀਂ ਕੀ ਅੰਦਰੂਨੀ ਕੋਈ ਪ੍ਰੋਬਲਮ ਆਈ ਕਿ ਉਹਦੀ ਸਪੀਡ ਨਾਲ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਿਰਸਾ ਸਿੰਘ ਵਲਟੋਹੇ ਦਾ ਐਲਾਨ ਕਰਤਾ। ਦੂਜੇ ਬੰਨੇ ਵਿਰਸਾ ਸਿੰਘ ਵਲਟੋਹਾ ਉਹ ਬੰਦਾ ਜਿਹੜਾ ਇਹਨਾਂ ਦੇ ਮੋਰਚੇ 'ਚ ਜਾ ਕੇ ਇਹ ਕਹਿ ਕੇ ਆਇਆ ਵੀ ਭਾਈ ਅੰਮ੍ਰਿਤਪਾਲ ਸਿੰਘ ਪੰਥ ਦਰਦੀ ਆ, ਕੌਮ ਦਾ ਦਰਦੀ ਆ, ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਨੂੰ ਚੱਕ ਕੇ ਧੱਕੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਸਿੱਟਿਆ। ਇਸ ਕਰਕੇ ਅਸੀਂ ਉਹਦੀ ਪੂਰਨ ਹਮਾਇਤ ਕਰਦੇ ਹਾਂ। ਅੱਜ ਇਹਨਾਂ ਨੂੰ ਜਵਾਬ ਅਸੀਂ ਮੰਗਦੀ ਆ ਕੌਮ ਕਿ ਦੱਸੋ ਹੁਣ ਕੀ ਰਾਤੋਂ ਰਾਤ ਤੁਹਾਨੂੰ ਬਿਮਾਰੀ ਪਈ ਹੈ।
ਤੁਸੀਂ ਪੰਥਕ ਧਿਰਾਂ ਨਾਲ ਸੰਬੰਧਿਤ ਹੋ, ਲੱਗਦਾ ਕਿ ਅੰਮ੍ਰਿਤਪਾਲ ਕਿੰਨਾ ਕੁ ਪੰਥਕ ਹੈ, ਵਿਰਸਾ ਸਿੰਘ ਵਲਟੋਹਾ ਕਿੰਨਾ ਕੁ ਪੰਥਕ ਹੈ, ਤਾਂ ਲੋਕ ਫਿਰ ਪੰਥਕ ਚਿਹਰੇ ਦੀ ਚੋਣ ਕਿੱਦਾਂ ਕਰਨ? ਕਿਉਂਕਿ ਉਸੇ ਸੀਟ ਤੇ ਬੀਬੀ ਜਗੀਰ ਕੌਰ ਨੇ ਵੀ ਚੋਣ ਲੜੀ ਹੈ, ਬੀਬੀ ਖਾਲੜਾ ਨੇ ਵੀ ਲੜੀ ਹੈ ਤੇ ਪਰਮਜੀਤ ਸਿੰਘ ਖਾਲੜਾ ਇੱਕ ਨਾਮ ਹੈ, ਅਜਿਹੀ ਸ਼ਖਸੀਅਤ ਨੇ ਜਿਸ ਨੇ ਸਿੱਖ ਨੌਜਵਾਨਾਂ ਤੇ ਹੋਏ ਤਸ਼ੱਦਦ ਦੀ ਕਹਾਣੀ ਨੂੰ ਬਿਆਨ ਕੀਤਾ। ਲੱਗਦਾ ਕਿ ਇੱਕ ਪੰਥਕ ਚਿਹਰੇ ਦੀ ਗੱਲ, ਪੰਥਕ ਸੀਟ ਦੀ ਗੱਲ ਤਾਂ ਹੁੰਦੀ ਹੈ, ਪਰੰਤੂ ਲੋਕ ਅਜਿਹੀ ਗੱਲ ਤੇ ਬਹੁਤਾ ਹੁਣ ਢੁਕਦੇ ਨਜ਼ਰ ਨਹੀਂ ਆ ਰਹੇ। ਨਾ ਤਾਂ ਉਹ AkaliDal ਵਾਲੇ ਪਾਸੇ ਚੱਲਦੇ ਦਿਖਾਈ ਦਿੰਦੇ ਆ ਜਿਹੜੇ ਖੁਦ ਨੂੰ ਕਹਿੰਦੇ ਆ ਕਿ ਸਾਡੀ ਪੰਥਕ ਧਿਰ ਹੈ। ਤਾਂ ਲੱਗਦਾ ਕਿ ਅੰਮ੍ਰਿਤਪਾਲ ਤੇ ਵਿਰਸਾ ਸਿੰਘ ਵਲਟੋਹਾ ਦੇ ਵਿੱਚੋਂ ਆਖਰ ਪੰਥਕ ਹੈ ਕਿਹੜਾ?
ਜਿਹੜਾ ਵਿਰਸਾ ਸਿੰਘ ਵਲਟੋਹੇ ਦੀ ਤੁਸੀਂ ਬਾਰ-ਬਾਰ ਗੱਲ ਕਰਦੇ ਹੋ, ਉਹ ਕਿਹੜੀ ਸੋਚ ਹੈ ਪੰਥਕ? ਉਹਦਾ ਤਾਂ ਹੁਣ ਵੀਡੀਓ ਚੱਲ ਪਈਆਂ ਵੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਵਿਰਸਾ ਵਲਟੋਹਾ ਉਹਦੇ ਨਾਲ ਦੇ ਕਿਵੇਂ ਹੱਥ ਖੜੇ ਕਰਕੇ ਆ ਰਹੇ ਨੇ, ਉਹ ਜਾਲੀ ਨੇ, ਅਸਲੀ ਉਹ ਵਲਟੋਹਾ ਦੱਸੂਗਾ। ਪਰ ਉੱਥੇ ਜਨਤਕ ਹੋ ਗਿਆ। ਦੂਜੇ ਬੰਨੇ ਹੁਣ ਫੇਰ ਉਹਨੂੰ ਮੌਕਾ ਆਇਆ ਵਲਟੋਹੇ ਨੂੰ, ਹੁਣ ਫੇਰ ਉਹੀ, ਫੇਰ ਦੂਜੇ ਬੰਨੇ ਉੱਥੋਂ ਦੇ ਲੋਕਾਂ 'ਚ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਰਹਿੰਦੇ ਹਾਂ, ਲੋਕ ਉਹਨੂੰ ਮੰਨਦੇ ਹੀ ਨਹੀਂ। ਉਹਨੂੰ ਉਹ ਕਹਿੰਦੇ ਨੇ ਵੀ ਇਹ ਤਾਂ ਜੀ ਕੋਈ ਉਹਨੂੰ ਲਟੇਰਾ ਕਹੀ ਜਾ ਰਿਹਾ, ਕੋਈ ਉਹ ਕਹਿ ਰਿਹਾ ਵੀ ਚਿੱਟਾ ਜਿਹੜਾ ਵਿਕਿਆ ਉਹ ਉਹ ਕਹਿੰਦੇ ਇਹਦੇ ਇਹਦੇ ਭਰਾ ਸਕੇ ਇੱਕ ਮਾਂ ਦੇ ਜੰਮੇ ਹੋਏ, ਉਹ ਤਾਂ ਉਹ ਤਾਂ ਉਨੀ ਕੁ ਜਾਇਦਾਦ ਤੇ ਗੁਜ਼ਾਰਾ ਮਸਾਂ ਕਰ ਰਹੇ ਨੇ। ਵਲਟੋਹੇ ਦੀਆਂ ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਗੱਡੀਆਂ ਇਹ ਕਿੱਥੋਂ ਆ ਗਈਆਂ? ਇਹ ਲੋਕਾਂ ਦੇ ਸਵਾਲ ਨੇ। ਇਸ ਆਧਾਰ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਉਹ ਉਹਨੂੰ ਲੋਕਾਂ ਨੇ ਅਪਣਾ ਲਿਆ। ਮੇਰੇ ਯਾਰ ਤੁਹਾਡੇ ਕਹੇ ਤੋਂ ਕੁਝ ਨਹੀਂ ਹੋਣ ਲੱਗਿਆ। ਜੇ ਅੱਜ ਜਿਹੜਾ ਅਮੀਰ ਜਾਦਾ ਹੈ ਤੇ ਬੁੱਢਾ ਹੈ ਤੇ ਉਹ ਉਹ ਕਿਤੇ ਨਹੀਂ ਸੰਘਰਸ਼ ਕਰ ਸਕਦਾ, ਜੇ ਸੰਘਰਸ਼ ਕਰਦਾ ਅਸੀਂ ਵੀ ਜੇ ਜਿਉਂਦੇ ਆ ਨੌਜਵਾਨਾਂ ਦੇ ਮੋਢਿਆਂ ਤੇ ਰੱਖ ਕੇ ਜਿਉਂਦੇ ਆ। ਅੱਜ ਜਿਹੜੀ ਨੌਜਵਾਨੀ ਹੈ ਉਹ ਨੌਜਵਾਨ ਨਾਲ ਜੁੜ ਗਈ ਹੈ, ਉੱਥੇ ਸਾਰਿਆਂ ਨੇ ਰੁਲ ਜਾਣਾ, ਅੰਮ੍ਰਿਤਪਾਲ ਸਿੰਘ ਦਾ ਝੰਡਾ ਬੁਲੰਦ ਹੋ ਜਾਣਾ, ਜਿਹੜੇ ਅੱਜ ਹਾਲਾਤ ਹੋ ਰਹੇ ਨੇ।
ਪਰ ਅੰਮ੍ਰਿਤਪਾਲ ਤਾਂ ਇਸ ਗੱਲ ਨੂੰ ਲੈ ਕੇ ਚੱਲੇ ਹੀ ਨਹੀਂ, ਉਹਨੇ ਤਾਂ ਹਮੇਸ਼ਾ ਵੱਖਰੀ ਸਫਬੰਦੀ ਬਣਾਈ ਹੈ, ਵੱਖਰੀ ਮਹਾਜ ਸਿਰਜਣ ਦੀ ਗੱਲ ਉਹ ਕਰ ਰਿਹਾ ਸੀ, ਖਾਲਸਾ ਵੀਰ ਕੱਢ ਰਿਹਾ ਸੀ, ਰਾਜਨੀਤੀ ਤੋਂ ਦੂਰ ਸੀ। ਉਹਨੇ ਕਈ ਵਾਰ ਇਸ ਗੱਲ ਦਾ ਦਾਅਵਾ ਠੋਕਿਆ ਕਿ ਸਾਡਾ ਰਾਜਨੀਤੀ ਦੇ ਨਾਲ ਨੇੜੇ ਤੇੜੇ ਦਾ ਵੀ ਵਾਸਤਾ ਨਹੀਂ ਹੈਗਾ। ਆਖਰ ਕਿਹਨਾਂ ਦੇ ਇਸ਼ਾਰਿਆਂ ਦੇ ਉੱਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਗੱਲ ਕਹੀ ਗਈ ਆ ਕਿ ਤੂੰ ਇਲੈਕਸ਼ਨ ਲੜ ਤੇ ਤੂੰ ਜੇਲ੍ਹ ਤੋਂ ਬਾਹਰ ਆ ਜਾਣਾ?
Bhai AmritapalSingh ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਤੇ ਚੱਲਿਆ।
ਜਿਹੜਾ ਅੱਜ ਦੇ ਹਾਲਾਤ ਦੱਸ ਰਹੇ ਨੇ। ਸਿਮਰਜੀਤ ਸਿੰਘ ਮਾਨ ਨੇ ਖਾਲਿਸਤਾਨ ਕਦ ਛੱਡਿਆ ਜੀ? ਸਿਮਰਜੀਤ ਸਿੰਘ ਮਾਨ ਕਦ ਨਹੀਂ ਗੱਲ ਚੱਕਦਾ? ਕਿਤੇ ਜਾ ਕੇ ਕਿਸੇ ਸਿੰਘ ਦਾ ਕੋਈ ਨੁਕਸਾਨ ਹੋ ਜੇ, ਕਿਸੇ ਧੀ ਭੈਣ ਦੀ ਕੋਈ ਪ੍ਰੋਬਲਮ ਆ ਜੇ, ਸਿਮਰਜੀਤ ਸਿੰਘ ਮਾਨ ਕਿੱਥੇ ਬੈਠਾ ਹੈ? ਉਹ ਕੀ ਹੈ ਕੀ ਨਹੀਂ ਮੈਂ ਨਹੀਂ ਪੈਣਾ, ਪਰ ਪਰ ਉਹ ਠੋਕ ਕੇ ਆਵਾਜ਼ ਬੁਲੰਦ ਕਰਦਾ। ਉਹੀ ਉਸੇ ਤਰਜ਼ ਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਸੋਚ ਲਿਆ ਕਿ ਅਸੀਂ ਜੇ ਇਹ ਲੋਕਾਂ ਦਾ ਖਹਿੜਾ ਛਡਾਉਣਾ ਹੈ, ਸਾਡਿਆਂ ਨੂੰ ਵੀ ਛਡਾਉਣਾ, ਤੇ ਜਿਹੜੇ ਹੋਰ ਪੈਂਤੀ ਪੈਂਤੀ ਸਾਲ ਦੇ ਬੰਦੀ ਸਿੰਘ ਜੇਲ੍ਹਾਂ 'ਚ ਨੇ, ਵੀ ਇਹ ਜਿਹੜੇ ਕੁਰਸੀ ਦੇ ਭੁੱਖੇ ਲੋਕ ਨੇ, ਇਹ ਸਿਰਫ ਕੁਰਸੀ ਲਈ ਰਾਜਨੀਤੀ ਕਰਦੇ ਨੇ। ਪਰ ਉੱਥੇ ਵਿਧਾਨ ਸਭਾ ਹੋਵੇ, ਪਾਰਲੀਮੈਂਟ ਹੋਵੇ, ਉੱਥੇ ਆਵਾਜ਼ ਜਾਂਦੀ ਹੈ ਜੇ ਮੈਂਬਰ ਪਾਰਲੀਮੈਂਟ ਬਣਦਾ। ਪਹਿਲਾਂ ਦੇਖ ਲਓ ਤੁਸੀਂ ਬਾਦਲ ਦਲ ਦਾ ਇਤਿਹਾਸ, ਜਦੋਂ ਪਹਿਲਾਂ ਨੜਿੰਨਵੇਂ ਚ ਉਨਾਨਵੇਂ ਬਾਬਾ ਜੋਗਿੰਦਰ ਸਿੰਘ ਦੇ ਸਮੇਂ, ਉਦੋਂ ਵੀ ਬਾਦਲ ਦਲ ਕਿੱਥੇ ਸੀ? ਬਾਦਲ ਦਲ ਨੇ ਇਹਨਾਂ ਦੇ ਮੁਕਾਬਲੇ ਵੀ ਚੋਣਾਂ ਲੜੀਆਂ ਸੀ, ਪਰ ਲੋਕਾਂ ਨੇ ਜਿਤਾਏ ਸੀ ਜਿਨ੍ਹਾਂ ਨੂੰ ਖਾਲਿਸਤਾਨੀ ਔਰ ਦੇਸ਼ ਧਰੋਹੀ ਅੱਤਵਾਦੀ ਕਹਿੰਦਾ ਸੀ ਇਹ ਦੇਸ਼, ਪਰ ਉਹਨਾਂ ਨੇ ਹਿੱਕ ਤੇ ਬਿਠਾਈ ਬੀਬੀ ਬਿਮਲ ਕੌਰ ਖਾਲਸਾ, ਬੇਅੰਤ ਸਿੰਘ ਦਾ, ਜਿਹਦੇ ਸ਼ਹੀਦ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਘਰੋਂ ਬੀਬੀ ਬਿਮਲ ਕੌਰ ਖਾਲਸਾ ਮੈਂਬਰ ਪਾਰਲੀਮੈਂਟ ਬਣਾਈ। ਉਹਦਾ ਉਹਦਾ ਬੇਅੰਤ ਸਿੰਘ ਦਾ ਬਾਪ ਸੁੱਚਾ ਸਿੰਘ ਅਮਲੋਹਾ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ। ਸਰਦਾਰ ਸਿਮਰਜੀਤ ਸਿੰਘ ਮਾਨ ਉਹ ਮੈਂਬਰ ਪਾਰਲੀਮੈਂਟ ਅੱਜ ਤੱਕ ਰਿਕਾਰਡ ਨਹੀਂ ਉਹਦਾ ਟੁੱਟਿਆ ਇੰਨੀਆਂ ਵੋਟਾਂ ਨਾਲ, ਉਹੀ ਤਰਨ ਤਾਰਨ ਦੇ ਲੋਕਾਂ ਨੇ ਭੇਜਿਆ। ਮੇਰੇ ਕਹਿਣ ਤੋਂ ਭਾਵ ਹੈ, ਗੱਲ ਲੰਮੀ ਹੋ ਜਾਂਦੀ ਹੈ, ਕਿ ਇਹ ਕੌਮੀ ਪਰਵਾਨੇ ਨੇ, ਕੌਮ ਦੇ ਹੀਰੇ ਨੇ। ਗੁਰੂ ਨੇ ਅੰਗ ਸੰਗ ਆ ਕੇ ਸੱਚ ਨੂੰ ਸੱਚ, ਝੂਠ ਨੂੰ ਝੂਠ, ਗਦਾਰਾਂ ਨੂੰ ਗਦਾਰਾਂ ਦੀ ਲਾਈਨ 'ਚ ਲੈ ਜਾਣਾ, ਸਰਦਾਰਾਂ ਨੂੰ ਸਰਦਾਰਾਂ ਦੀ ਲਾਈਨ 'ਚ ਰੱਖਣਾ।
ਪਰ ਇਹ ਗੱਲ ਤਾਂ ਬੜੀ ਚਰਚਾ ਦਾ ਵਿਸ਼ਾ ਲੋਕਾਂ ਦੇ ਵਿੱਚ ਬਣੀ ਹੈ, ਜਿਸ ਤਰ੍ਹਾਂ ਦੀਪ ਸਿੱਧੂ ਨਾਲ ਵਾਪਰਿਆ, ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨਾਲ ਵਾਪਰਿਆ। ਗੱਲ ਇਹ ਵੀ ਚਰਚਾ ਦਾ ਵਿਸ਼ਾ ਬਣੀ ਸੀ ਕਿ ਜਿਸ ਜਿਸ ਦੀ ਸਪੋਰਟ ਸਿਮਰਜੀਤ ਸਿੰਘ ਮਾਨ ਕਰਦੇ ਚਲੇ ਜਾਂਦੇ ਆ, ਉਹ ਲੋਕ ਖਿਸਕਦੇ ਚਲੇ ਜਾਂਦੇ ਆ। ਚਾਹੇ ਸਿੱਧੂ ਮੂਸੇਵਾਲਾ ਸੀ, ਉਸ ਨੂੰ ਮਾਰ ਦਿੱਤਾ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ। ਦੀਪ ਸਿੱਧੂ ਸੀ, ਉਸ ਦੇ ਨਾਲ ਵੀ ਬਹੁਤ ਸਾਰੇ ਵਾਕਿਏ, ਜਦੋਂ ਹਾਦਸਾ ਵਾਪਰਦਾ ਤਾਂ ਉਸ ਨੂੰ ਕਤਲ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਪਰੰਤੂ ਜਿਸ ਤਰ੍ਹਾਂ ਦੀ ਸਪੋਰਟ ਸਿਮਰਨਜੀਤ ਸਿੰਘ ਮਾਨ ਭਾਈ ਅੰਮ੍ਰਿਤਪਾਲ ਦੀ ਕਰਦੇ ਆ, ਤਾਂ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਸਿੱਧਾ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਮਿਲਦਾ ਹੈ। ਲੱਗਦਾ ਹੈ ਕਿ ਕਿਤੇ ਨਾ ਕਿਤੇ ਸਿਆਸੀ ਧਿਰਾਂ ਅਜਿਹੇ ਲੋਕਾਂ ਨੂੰ ਪਰੇਸ਼ਾਨ ਵੀ ਕਰਦੀਆਂ ਨੇ।
Bhai AmritaPal ਸਿੰਘ ਜਦੋਂ ਖਾਲਸਾ ਵਹੀਰ ਲੈ ਕੇ ਚੱਲਿਆ, ਕਿਹੜੀ ਜਥੇਬੰਦੀ ਹੈ ਜਿਹਨੇ ਇਹ ਨਹੀਂ ਕਿਹਾ ਪੰਜਾਬ ਦੇ ਹਾਲਾਤ ਖਰਾਬ ਹੋ ਗਏ, ਪੰਜਾਬ ਉੱਜੜ ਜੂਗਾ, ਪੰਜਾਬ ਲੁੱਟਿਆ ਜਾਊਗਾ, ਇੱਥੇ ਹਿੰਦੂ ਭਰਾਵਾਂ ਨੂੰ ਨੁਕਸਾਨ ਹੋ ਜਾਊਗਾ, ਇੱਥੇ ਫਲਾਣੇ ਦਾ ਹੋ ਜਾਊਗਾ? ਕਿਤੇ ਪੱਤਾ ਨਹੀਂ ਹਿੱਲਿਆ, ਕਿਤੇ ਕੁਝ ਨਹੀਂ ਹੋਇਆ। ਜੇ ਗੁਰੂਆਂ ਦਾ ਇਤਿਹਾਸ ਵੀ ਦੇਖ ਲਈਏ, ਉਹਨਾਂ ਦੇ ਸਮੇਂ ਵੀ ਇਹ ਲੋਕ ਡਰਾਮੇਬਾਜ਼ੀ ਕਰਦੇ ਰਹੇ ਨੇ। ਜਦੋਂ ਕੋਈ ਚੰਗੀ ਸੋਚ ਲੈ ਕੇ ਤੁਰਦਾ ਹੈ, ਚਾਹੇ ਦੀਪ ਸਿੱਧੂ ਸੀ ਚਾਹੇ ਕੋਈ ਸੀ, ਇਹ ਇਹ ਘਟਨਾਵਾਂ ਤਾਂ ਵਾਪਰਦੀਆਂ ਹੁੰਦੀਆਂ ਨੇ। ਕਾਰਨ ਕੀ ਹੈ? ਸਾਡੇ ਗੁਰੂ ਦਾ ਇਤਿਹਾਸ ਹੈ, ਪੰਥ ਦੀ ਗੱਲ ਕਰਨੀ, ਗ੍ਰੰਥ ਦੀ ਗੱਲ ਕਰਨੀ, ਖੰਡੇ ਦੀ ਧਾਰ ਤੇ ਨੱਚਣ ਵਾਲੀਆਂ ਗੱਲਾਂ ਨੇ। ਜਿਹੜਾ ਨੱਚ ਜਾਂਦਾ ਉਹਦੇ ਲਈ ਜੇਲ੍ਹਾਂ ਵੀ ਨੇ, ਜਿਹੜਾ ਨੱਚ ਜਾਂਦਾ ਉਹਦੇ ਲਈ ਫਾਂਸੀ ਵੀ ਹੈ, ਜਿਹੜਾ ਇਹ ਖੰਡੇ ਦੀ ਧਾਰ ਤੇ ਭੰਗੜਾ ਪਾਉਂਦਾ ਉਹਦੇ ਲਈ ਉਹ ਇਹ ਨੇ। ਪਰ ਪਰ ਖਾਲਸੇ ਜਿਹੜੇ ਗੁਰੂ ਨੂੰ ਮੰਨਣ ਵਾਲੇ ਨੇ, ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਨੇ, ਉਹ ਗੱਲਾਂ ਦੀ ਪਰਵਾਹ ਨਹੀਂ ਕਰਦੇ।
ਮੇਰਾ ਆਖਰੀ ਸਵਾਲ ਹੈ ਕਿ ਸਿਆਸਤ ਦੇ ਵਿੱਚ ਹੁਣ ਅਫਸਰਾਂ ਨੇ ਆਉਣਾ ਸ਼ੁਰੂ ਕਰ ਦਿੱਤਾ, ਆਈਏਐਸ ਲੌਬੀ, ਪੀਸੀਐਸ ਲੌਬੀ ਲਗਾਤਾਰ ਸਿਆਸਤ ਦੇ ਰੁਝਾਨ ਦੇ ਵਿੱਚ ਆਂਦੀ ਜਾ ਰਹੀ ਹੈ।
ਜੇ ਕੁਝ ਅਫਸਰਾਂ ਦਾ ਜ਼ਿਕਰ ਕਰ ਲਈਏ, ਪਿੱਛੇ ਜਿਹੇ ਸਿਕੰਦਰ ਸਿੰਘ ਮਲੂਕਾ ਦੀ ਜਿਹੜੀ ਨੂੰਹ ਸੀ ਆਈਏਐਸ ਪਰਮਪਾਲ ਕੌਰ, ਉਹਨਾਂ ਨੇ ਆਪਣਾ ਤਿਆਗ ਪੱਤਰ ਦਿੱਤਾ। ਇਸੇ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਨੌਕਰੀ ਛੱਡੀ ਤੇ ਹੁਣ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਆ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਇਹਨਾਂ ਦੇ ਰੁਝਾਨ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਇਹ ਲੋਕ ਸਿਆਸਤ ਵੱਲ ਮੋੜਾ ਕਿਉਂ ਪਾਉਂਦੇ ਜਾ ਰਹੇ?
ਇਹ ਪਿਛਲੇ ਲੰਮੇ ਅਰਸੇ ਤੋਂ ਹੁਣ ਤਾਂ ਆਪਾਂ ਨੂੰ ਜ਼ਿਆਦਾ ਇਹ ਰੜਕਦੀ ਆ ਗੱਲ ਕਿ ਹੁਣ ਸਥਿਤੀ ਬਦਲ ਗਈ। ਲੋਕਾਂ ਨੇ ਇਸ ਵਾਰੀ ਦਲ ਬਦਲੂ ਵਾਲਾ ਦੌਰ ਜ਼ਿਆਦਾ ਕਰਤਾ। ਕੋਈ ਉੱਧਰ ਟੱਪੀ ਜਾ ਰਿਹਾ, ਕੋਈ ਉੱਧਰ ਟੱਪੀ ਜਾ ਰਿਹਾ, ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਕਿਹੜੀ ਪਾਰਟੀ ਦਾ। ਉਹਦੇ ਆਧਾਰ ਤੇ ਤਾਂ ਇਹ ਗੱਲ ਜ਼ਿਆਦਾ ਹਾਈਲਾਈਟ ਹੋਈ ਆ। ਤੁਸੀਂ ਪਿੱਛੇ ਜਾਓ, ਦੋ ਡੀਜੀਪੀਆਂ ਨੇ ਚੋਣ ਲੜੀ, ਕਿਸੇ ਨੇ ਬਾਦਲ ਦਲ ਤੇ ਲੜੀ, ਕਿਸੇ ਨੇ ਕਾਂਗਰਸ ਦੇ ਸਿੰਬਲ ਤੇ ਲੜੀ। ਇਹੀ ਦੌਰ ਚੱਲਦਾ ਚੱਲਦਾ ਮੈਂ ਹੈਰਾਨ ਆ ਕਿ ਇਹ ਤਾਂ ਅਫਸਰਸ਼ਾਹੀ ਨੂੰ ਚਾਹੀਦਾ ਕਿ ਜਿਹੜੇ ਤੁਹਾਨੂੰ ਸਲੂਟ ਮਾਰਦੇ ਨੇ ਉਹਨਾਂ ਦੇ ਤੁਸੀਂ ਜਾ ਕੇ ਮੂਹਰੇ ਦਰਾਂ ਤੇ ਜਾ ਕੇ ਹੱਥ ਬੰਨਣੇ ਪੈ ਰਹੇ ਨੇ। ਤੁਸੀਂ ਭਾਈ ਕਿਸੇ ਦੀ ਚਾਲੀ ਸਾਲ ਨੌਕਰੀ ਕਰੀ ਆ, ਕਿਸੇ ਨੇ ਪੰਜਾਹ ਸਾਲ ਕਰੀ ਆ, ਤੁਸੀਂ ਤਰਸ ਕਰੋ। ਇਹ ਰਾਜਨੀਤਿਕ ਲੋਕਾਂ ਦਾ ਪੇੜਾ, ਰਾਜਨੀਤੀ 'ਚ ਰਹਿਣ ਦਿਓ। ਤੁਹਾਡੇ ਲਵੇ ਐਡੇ ਐਡੇ ਅਹੁਦੇ ਰਹੇ ਨੇ, ਐਡੇ ਐਡੇ ਤਕੜੇ ਅਫਸਰ ਰਹੇ ਹੋ, ਤੁਸੀਂ ਕਿਹੜੇ ਰਾਹ ਪੈ ਗਏ ਹੋ? ਸਿਆਸੀ ਬੰਦੇ ਨੇ ਤਾਂ ਤੁਹਾਨੂੰ ਇਹ ਰਾਹ ਪਾ ਕੇ ਫੇਰ ਇਹਨਾਂ 'ਚੋਂ ਜਿਹੜਾ ਮੁੱਖ ਮੰਤਰੀ ਬਣ ਜੂ, ਜਿਹੜਾ ਮੰਤਰੀ ਬਣ ਜੂਗਾ, ਉਹਦੇ ਤੁਸੀਂ ਵੇਟਿੰਗ ਰੂਮ 'ਚ ਬੈਠਿਆ ਕਰੋਗੇ ਉਹਨੂੰ ਉਡੀਕਣ ਦੇ ਲਈ। ਅੱਜ ਚਾਹੇ ਸਾਡਾ ਭਰਾ ਗੁਰਿੰਦਰ ਢਿੱਲੋਂ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਉਹ ਕੁੜੀ ਹੋਵੇ, ਉਹ ਉਹ ਮੈਂ ਹਰੇਕ ਨੂੰ ਬੇਨਤੀ ਕਰਦਾ ਕਿ ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਇਹ ਰਸਤਾ ਠੀਕ ਹੈ। ਇਹ ਰਸਤਾ ਤੁਹਾਡਾ ਤਾਂ ਉਹ ਰਸਤਾ ਫੜ ਲਿਆ ਤੁਸੀਂ ਕਿ ਤੁਸੀਂ ਇੱਕ ਚੌਂਕੀਦਾਰ ਬਣਨ ਚੱਲੇ ਹੋ ਰਾਜ ਭਾਗ ਤੋਂ ਉੱਤਰ ਕੇ। ਜੇ ਜਿੱਤ ਵੀ ਜਾਂਦੇ ਹੋ, ਗੱਲ ਕਿੱਡੀ ਕੁ ਹੈ? ਤੁਹਾਡੇ ਲਵੇ ਜਿੱਡੀਆਂ ਜਿੱਡੀਆਂ ਪਦਵੀਆਂ ਰਹੀਆਂ ਨੇ, ਸਾਰਾ ਸਾਰਾ ਪੰਜਾਬ ਸਾਂਭਿਆ ਤੁਸੀਂ। ਹੁਣ ਤੁਸੀਂ ਇੱਕ ਸੀਟ ਸਾਂਭੋਗੇ, ਪਾਰਲੀਮੈਂਟ ਦੀ ਸੀਟ ਨੌ ਹਲਕੇ, ਉਹਦੇ 'ਚ ਘੁੰਮੋਗੇ ਕਿੱਥੇ? ਤੁਹਾਡੇ ਕੋਲ ਸਾਰਾ ਪੰਜਾਬ ਦੇ ਕੇ ਰੱਖਿਆ ਪੰਜਾਬ ਸਰਕਾਰ ਨੇ ਤੁਹਾਨੂੰ। ਇਸ ਕਰਕੇ ਮੈਨੂੰ ਇਹ ਰਾਹ ਚੰਗਾ ਨਹੀਂ ਲੱਗਦਾ। ਨਾਲੇ ਦੂਜੇ ਬੰਨੇ ਤੁਸੀਂ ਰਾਜਨੀਤਿਕ ਲੋਕਾਂ ਦੇ ਰੋੜਾ ਬਣ ਰਹੇ ਹੋ, ਇਹ ਚੰਗਾ ਨਹੀਂ ਹੈਗਾ ਜਿਹੜਾ ਇਹ ਰੁਝਾਨ ਸਿਆਸੀ ਲੋਕਾਂ ਨੇ ਤੋਰਿਆ ਹੋਇਆ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸੋਲੀ, ਜਿਨ੍ਹਾਂ ਨੇ ਕਿਹਾ ਕਿ ਖਡੂਰ ਸਾਹਿਬ ਦੀ ਸੀਟ ਬੇਸ਼ੱਕ ਪੰਥਕ ਸੀਟ ਹੈ ਤੇ virsasinghvaltoha ਬਾਰੇ ਜਿਸ ਤਰ੍ਹਾਂ ਦੀਆਂ ਚਰਚਾਵਾਂ, ਜਿਸ ਤਰ੍ਹਾਂ ਦੀ ਆਲੋਚਨਾ virsasinghvaltoha ਦੀ ਹੋ ਰਹੀ ਹੈ, ਤਾਂ ਲੋਕਾਂ ਨੇ ਤਾਂ ਫੈਸਲਾ ਕਰਨਾ ਕਿ ਆਖਰ ਕਿਹੜੀ ਧਿਰ ਸਹੀ ਹੈ ਤੇ ਲੋਕਾਂ ਨੂੰ ਆਪਣੀ ਵੋਟ ਦੇ ਨਾਲ ਚੰਗਾ ਇਨਸਾਫ ਕਰਨਾ ਚਾਹੀਦਾ ਤਾਂ ਕਿ ਲੋਕਾਂ ਦੀ ਨੁਮਾਇੰਦਗੀ ਉਸ ਵਿਅਕਤੀ ਦੇ ਹੱਥਾਂ ਵਿੱਚ ਹੋਵੇ ਜੋ ਲੋਕਾਂ ਦੀ ਆਵਾਜ਼ ਬਣ ਸਕੇ। ਜੇ Bhai AmritapalSingh ਨੇ ਜੇ ਚੋਣ ਲੜਨ ਦਾ ਫੈਸਲਾ ਕੀਤਾ ਜਾਂ ਉਸਨੇ ਇੱਕ ਸਫਬੰਦੀ ਜਾਂ ਮਹਾਜ ਸਿਰਜਿਆ ਸੀ, ਤਾਂ ਖੁਦ ਨੂੰ ਪੰਥਕ ਕਹਾਉਣ ਵਾਲੇ ਹੁਣ ਤੱਕ ਬੰਦੀ ਸਿੰਘਾਂ ਦੀ ਰਿਹਾਈ ਜਾਂ ਹੋਰ ਮਸਲਿਆਂ ਨੂੰ ਲੈ ਕੇ ਮਹਾਜ ਕਿਉਂ ਨਹੀਂ ਸਿਰਜ ਸਕੇ? ਤੇ ਵੇਖਣਾ ਹੋਏਗਾ ਕਿ ਖਡੂਰ ਸਾਹਿਬ ਦੀ ਸੀਟ ਤੇ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਸਿਆਸੀ ਦ੍ਰਿਸ਼ ਬਦਲਦੇ ਵਿਖਾਈ ਦਿੰਦੇ ਆ। ਕੈਮਰਾਮੈਨ ਅਮਰੀਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, madhusartvnews, Patiala.